ਉਹ ਬਹੁਤ ਸੋਹਣੇ ਕੱਪੜੇ ਲੈ ਕੇ ਆਉਂਦੇ ਆ ਬਾਈ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ, ਸੇਲ ਲਾਉਣੇ ਜੀ ਬਾਈ ਜੀ ਤੁਸੀਂ ਹੈਂ?
ਹਾਂ ਹਾਂ ਜੀ, ਸੇਲ ਲਾਉਣੀ।
ਅੱਛਾ, ਤੇ ਕਾਹਦਾ ਕਾਹਦਾ ਕੱਪੜਾ ਹੁੰਦਾ ਆਪਣੇ, ਕਾਹਦੇ ਕਾਹਦੇ ਵਾਸਤੇ ਜੀ?
ਆਪਣੇ ਕੋਲੇ ਹੁੰਦੇ ਨੇ ਦਰੀਆਂ, ਖੇਸ, ਰਜਾਈਆਂ, ਗਦੈਲੇ, ਡਬਲ ਬੈੱਡ ਦੇ ਕੰਬਲ, ਸਿੰਗਲ ਕੰਬਲ, ਸਲੀਣ ਦੀਆਂ ਦਰੀਆਂ, ਫੱਟੀ ਵਾਲੀਆਂ ਦਰੀਆਂ, ਘਰ ਦੇ ਬਣੇ ਖੇਸ ਹੁੰਦੇ ਨੇ ਆਪਣੇ ਕੋਲੇ ਵਧੀਆ ਤੋਂ ਵਧੀਆ।
ਅੱਛਾ ਜੀ। ਅੱਛਾ ਜੀ। ਠੀਕ ਹੈ। ਅੱਛਾ ਜੀ, ਘਰ ਦੇ ਆਹ ਬਣੇ ਹੋਏ ਜੀ?
ਹਾਂਜੀ। ਹਾਂ ਹਾਂ, ਘਰ ਦੇ ਉਹ ਪਏ ਨੇ ਬੁਣੇ ਵੇ।
ਆਹ ਘਰ ਦੇ ਬਣੇ ਹੋਏ ਆ ਦੋਸਤੋ, ਉਹ ਦੇਖੋ ਆਹ
ਹਾਂ। ਹਾਂਜੀ, ਇਹ ਆਹ ਡਬਲ ਬੈੱਡ ਕੰਬਲ ਆ ਗਏ ਆਪਣੇ ਕੋਲੇ।
ਬਾਈ। ਆਹ ਡਬਲ ਬੈੱਡ?
ਹਾਂ ਹਾਂ, ਡਬਲ ਬੈੱਡ ਕੰਬਲ, ਸਿੰਗਲ ਕੰਬਲ ਵੀ ਹੈਗੇ ਨੇ।
ਠੀਕ ਹੈ ਜੀ।
ਭਰੇ ਭਰਾਏ ਸਰਾਣੇ ਵੀ। ਹਾਂਜੀ।
ਇਹ ਰੇਟ ਰੂਟ ਜੀ ਕਿਵੇਂ ਮਤਲਬ?
ਰੇਟ ਜਿਹੜੇ ਤਾਂ ਗਦੈਲੇ ਆ।
ਅੱਛਾ, ਗਦੈਲੇ ਆਹ ਗਏ ਜੀ।
ਹਾਂ, ਘਰ ਦੇ ਬਣੇ ਹਜ਼ਾਰ ਕੁ ਰੁਪਏ ਜੋੜਾ ਹੈ।
ਠੀਕ ਹੈ ਜੀ, ਹਜ਼ਾਰ ਰੁਪਏ ਜੋੜਾ।
ਹਾਂ, ਤੇ ਖੇਸਾਂ ਦਾ ਜੋੜਾ ਛੇ ਸੌ ਰੁਪਏ ਦਾ ਹੈ।
ਦੋ ਦਿਓ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਆ ਚਾਦਰ ਜਿਹੜੀ ਡਬਲ ਬੈੱਡ ਦੀ ਹੈ, ਇਹ ਆਪਾਂ ਦੋ ਸੌ ਦੀ ਵੇਚ ਰਹੇ ਹਾਂ ਜੀ, ਨਾਲ ਸਰਾਣੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਦੋ ਸੌ ਦੀ। ਦੋ ਸੌ ਤਾਂ ਬਹੁਤ ਸਸਤਾ ਹੈ ਨਾ।
ਹਾਂ ਹਾਂ ਹਾਂ, ਆਹ ਛੇ ਸੌ ਦੀ ਹੈ, ਕਾਟਨ ਦੀ ਆ, ਪੂਰੀ ਟੌਪ ਦੀ ਚਾਦਰ ਹੈ ਇਹ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਆਹ ਪੰਜ ਸੌ ਨੂੰ ਜੋੜਾ ਵੇਚ ਰਹੇ ਹਾਂ ਆਪਾਂ ਚਾਦਰਾਂ ਦਾ ਸਿੰਗਲ, ਬਹੁਤ ਸੋਹਣੇ ਰੰਗ ਨੇ ਜੀ, ਆਹ ਦੇਖੋ।
ਹਾਂਜੀ, ਬਹੁਤ ਸੋਹਣਾ ਕਲਰ ਹੈ ਜੀ।
ਹਾਂਜੀ ਹਾਂਜੀ, ਬਹੁਤ ਸੋਹਣਾ ਕਲਰ ਹੈ ਜੀ।
ਇਹ ਸਿੰਗਲ ਹੈ ਜੀ?
ਹਾਂ, ਸਿੰਗਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਸੇਲ ਹੀ ਹੈ ਜੀ ਤੁਹਾਡੇ ਕੋਲ ਲਾਈ ਹਰ ਇੱਕ ਚੀਜ਼ ਦੀ, ਸਸਤੇ ਤੋਂ ਸਸਤਾ ਮਿਲਦਾ ਕੱਪੜਾ ਹਨਾ।
ਹਾਂ, ਸੇਲ ਆ, ਆਪਾਂ ਸੇਲ ਦਾ ਹੀ ਕੰਮ ਕਰਦੇ ਹਾਂ। ਆਹ ਦੇਖੋ, ਆਹ ਮੰਜਿਆਂ ਦਾ ਕੱਪੜਾ ਪੂਰੇ ਟੌਪ ਦਾ ਹੈ।
ਅੱਛਾ ਜੀ।
ਜਿਹਨੂੰ ਟੌਪ ਦਾ ਕਹਿੰਦੇ ਆ, ਪੂਰਾ ਸਿਰੇ ਦਾ ਕੱਪੜਾ ਵੇਚਦੇ ਆ।
ਠੀਕ ਹੈ ਜੀ।
ਚਾਰ ਸੌ ਦਾ ਜੋੜਾ।
ਚਾਰ ਸੌ ਦਾ ਜੋੜਾ।
ਜੋੜਾ। ਹਾਂਜੀ।
ਠੀਕ ਹੈ ਜੀ।
ਬਾਕੀ ਜਿਹੜੇ ਆਪਣੇ ਕੋਲੇ ਸਮਝ ਲੈ ਵੀ ਮੰਗਲਵਾਰ ਨੂੰ ਤਾਂ ਹਰੀਕਾ ਬੁਰਜ ਹੁੰਦਾ ਤੇ ਬੁੱਧਵਾਰ ਨੂੰ ਦੁੰਨੇ ਦਾ ਕੋਟ।
ਅੱਛਾ ਜੀ। ਠੀਕ ਹੈ ਜੀ। ਪੰਡੂਸਰ ਵਾਲੇ ਪਿੰਡ।
ਐਤਵਾਰ ਨੂੰ, ਹਾਂ, ਦੁੰਨੇ ਦਾ ਕੋਟ, ਹਾਂਜੀ।
ਅੱਛਾ ਜੀ।
ਐਤਵਾਰ ਨੂੰ ਆਪਾਂ ਹੁੰਦੇ ਹਾਂ ਚੌ।
ਅੱਛਾ ਜੀ।
ਐਤਵਾਰ ਨੂੰ ਬੱਲੋ ਵੀ ਹੁੰਨੇ ਆਪਾਂ।
ਅੱਛਾ ਜੀ। ਆ
ਵੀਰਵਾਰ ਨੂੰ ਅਕਲੀਆ।
ਠੀਕ ਹੈ ਜੀ, ਆਹ ਅਗਲੀ ਹੈ।
ਹਾਂਜੀ, ਤੇ ਬਾਰ ਨੂੰ ਆ ਗਿਆ ਧੌਲਾ।
ਅੱਛਾ ਜੀ।
ਹਾਂਜੀ, ਪਿੰਡ ਬਹੁਤ ਨੇ ਆਪਣੇ ਕੋਲੇ।
ਅੱਛਾ ਜੀ, ਸਾਰੇ ਪਿੰਡਾਂ 'ਚ ਮਤਲਬ ਇੱਕ ਇੱਕ ਦਿਨ ਲਾਉਣੇ ਹੋਗੇ ਸੇਲ ਹਨਾ?
ਹਾਂ, ਇੱਕ ਇੱਕ ਦਿਨ ਲਾਉਣੇ ਸਾਰੇ ਪਿੰਡਾਂ 'ਚ।
ਹੂੰ।
ਹਾਂਜੀ।
ਤੇ ਕੱਪੜਾ ਬਹੁਤ ਵਧੀਆ ਹੁੰਦਾ ਜੀ ਤੁਹਾਡੇ ਕੋਲ, ਕੁਆਲਿਟੀ ਦਾ ਹਨਾ?
ਹਾਂ, ਕੱਪੜਾ ਸਾਡੇ ਕੋਲੇ ਵਧੀਆ ਹੀ ਹੁੰਦਾ ਜੀ।
ਹੂੰ।
ਆਪਾਂ ਬਹੁਤ ਚਿਰ ਤੋਂ ਕੰਮ ਕਰ ਰਹੇ ਹਾਂ ਜੀ ਇਹ ਖੱਦਰ ਭੰਡਾਰ ਦਾ।
ਅੱਛਾ ਅੱਛਾ ਜੀ।
ਹਾਂਜੀ, ਆਪਾਂ ਬਦਲਿਆ ਨਹੀਂ ਕੰਮ, ਲੋਕ ਬਦਲੀ ਜਾਂਦੇ ਆ, ਆਪਾਂ ਨਹੀਂ ਬਦਲਦੇ।
ਹੂੰ ਹੂੰ। ਅੱਛਾ ਜੀ। ਤੇ ਪੈਂਟ ਤਾਂ ਪਾਈ ਹੈ ਜੀ।
ਹਾਂਜੀ। ਹਾਂਜੀ, ਟੋਪੋ ਟੋਪ ਕੱਪੜਾ ਹੁੰਦਾ ਜੀ।
ਹੂੰ। ਠੀਕ ਹੈ ਜੀ।
ਹਾਂਜੀ।
ਤਪੇ ਤੋਂ ਆਉਂਦੇ ਹੋਗੇ ਤੁਸੀਂ?
ਨਹੀਂ, ਹੰਡਿਆਏ ਤੋਂ ਜੀ।
ਹੰਡਿਆਏ ਤੋਂ ਆਉਂਦੇ ਹੋ, ਅੱਛਾ ਜੀ।
ਹੰਡਿਆਇਆ ਪਿੰਡ ਆਪਣਾ।
ਹਾਂ, ਪਹਿਲਾਂ ਮੈਂ ਪਿੰਡ ਬਾਬੂ ਕੋਲ ਰਿਹਾ, ਮੈਂ ਤੇ ਤਪੇ ਤੋਂ ਆ। ਅੱਛਾ, ਹੰਡਿਆਏ ਤੋਂ ਆਉਂਦਾ ਬਾਈ।
ਹਾਂ, ਹੰਡਿਆਇਆ ਪਿੰਡ ਆਪਣਾ, ਹੰਡਿਆਇਆ ਪਿੰਡ।
ਦੇਖੋ ਜੀ, ਕੱਪੜਾ ਬਹੁਤ ਵਧੀਆ ਕੁਆਲਿਟੀ ਦਾ ਹੁੰਦਾ ਬਾਈ ਕੋਲੇ।
ਹਾਂਜੀ।
ਤੇ ਬਾਕੀ ਤੁਹਾਨੂੰ, ਹਾਂ, ਦਰੀਆਂ ਖੇਸ ਤੁਹਾਨੂੰ, ਹਾਂ, ਤੁਹਾਨੂੰ ਰੇਟ ਰੂਟ ਦੱਸ ਹੀ ਦਿੱਤਾ ਬਾਈ।
ਹਾਂਜੀ, ਦਰੀਆਂ ਖੇਸ, ਖੱਦਰ ਭੰਡਾਰ ਦਾ ਕੰਮ ਹੈ। ਹਾਂਜੀ।
ਰੇਟ ਬਾਈ ਬਹੁਤ ਜਾਇਜ਼ ਲਾਉਂਦਾ ਗਾ, ਕੋਈ ਨਜਾਇਜ਼ ਨਹੀਂਗਾ।
ਹਾਂਜੀ ਹਾਂਜੀ।
ਤੇ ਬਾਕੀ ਸਾਰੇ ਪਿੰਡਾਂ 'ਚ ਬਾਈ ਇੱਕ ਇੱਕ ਦਿਨ ਟੂਰ ਲਾਉਂਦਾ ਗਾ।
ਹਾਂਜੀ।
ਇੱਕ ਵਾਰੀ ਬਾਈ ਫੇਰ ਬੋਲ ਦੋ, ਕਿਹੜੇ ਕਿਹੜੇ ਪਿੰਡ ਲਾਉਣੇ ਹੋਗੇ?
ਇੱਕ ਤਾਂ ਜੀ ਧੌਲਾ ਆ ਗਿਆ ਬਾਰ ਨੂੰ।
ਸ਼ਨੀਵਾਰ ਨੂੰ ਮਤਲਬ ਧੌਲੇ ਆਉਣੇ ਹੋਗੇ।
ਹਾਂਜੀ, ਤੇ ਵੀਰਵਾਰ ਨੂੰ ਅਕਲੀਆ, ਤੇ ਬੁੱਧਵਾਰ ਨੂੰ ਦੁੰਨੇ ਦਾ ਕੋਟ, ਮੰਗਲਵਾਰ ਨੂੰ ਹਰੀਕਾ ਬੁਰਜ, ਤੇ ਸੋਮਵਾਰ ਨੂੰ ਮੱਤੀ।
ਠੀਕ ਹੈ। ਵੀਰਵਾਰ ਨੂੰ ਅਕਲੀਆ। ਤੁੰਦਾ ਕੋਟ, ਹਾਂਜੀ। ਠੀਕ ਹੈ ਜੀ। ਅੱਛਾ, ਮੱਤੀ ਮਾਹਾ।
ਮੌਜ ਬੱਤੀ।
ਹਾਂ, ਮੱਤੀ ਮੱਤੀ। ਮੌਜੋ ਮੱਤੀ, ਹਾਂ ਹਾਂ ਹਾਂ, ਮੌਜੋ ਮੱਤੀ।
ਮੱਤੀ ਇੱਥੇ ਆ। ਹਾਂ, ਠੀਕ ਹੈ ਜੀ।
ਹਾਂਜੀ, ਤੇ ਐਤਵਾਰ ਨੂੰ ਤੁਹਾਡਾ ਚੌ ਹੀ ਆ ਗਿਆ।
ਤੇ
ਹਾਂ ਇਹ ਹਾਂਜੀ ਹਾਂਜੀ, ਨਾ ਪੰਦਰਾਂ ਦਿਨਾਂ ਬਾਅਦ ਜੀ।
ਹਾਂਜੀ, ਆ ਆਏ ਐਤਵਾਰ ਲਾਉਣੇ ਜੀ? ਅੱਛਾ, ਪੰਦਰਾਂ ਦਿਨਾਂ ਬਾਅਦ ਇੱਕ ਦਿਨ ਵਿੱਚ ਦੀ ਕਿਤੇ ਹੋਰ ਲਾ ਜਾਂਦੇ।
ਹਾਂ, ਐਤਵਾਰ ਨੂੰ। ਹਾਂ, ਐਤਵਾਰ ਨੂੰ ਫਿਰ ਵੱਲੋਂ ਵੀ ਹੁੰਨੇ ਆਪਾਂ।
ਠੀਕ ਹੈ ਜੀ।
ਹਾਂਜੀ, ਆ ਪਿੰਡ ਨੇ ਆਪਣੇ ਸਾਰੇ।
ਆਹ ਦੇਖੋ ਜੀ, ਬਾਈ ਕੋਲੇ ਖੱਦਰ ਭੰਡਾਰ ਦਾ ਕੰਮ ਹੈਗਾ।
ਹਾਂ। ਹਾਂਜੀ।
ਬਾਈ ਦਾ ਬਹੁਤ ਟੌਪ ਦਾ ਕੰਮ ਹੈਗਾ, ਬਹੁਤ ਵਧੀਆ। ਮੈਂ ਵੀ ਵਿੱਚ ਦੀ ਦੇਖ ਰਿਹਾ ਸੀਗਾ ਵੀ ਟਾਈਮ ਜਿਹਾ ਕੱਢ ਕੇ, ਕਿਉਂ ਵਿੱਚ ਬੈਠੇ ਸੀਗੇ ਬੰਦੇ, ਮੈਂ ਵੀ ਸੋਚ ਰਿਹਾ ਸੀ ਮੈਂ ਵੀਡੀਓ ਉਦੋਂ ਬਣਾ ਕੇ ਲਿਆਊਂ ਜਦੋਂ ਮਤਲਬ ਚਲੇ ਗਏ ਸਾਰੇ, ਤਾਂ ਵਧੀਆ ਗੱਲਬਾਤ ਹੋ ਜਾਂਦੀ ਹੈ ਬਾਈ, ਹਨਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਓਕੇ, ਠੀਕ ਹੈ ਜੀ।
ਆਹ ਦੇਖੋ ਜੀ, ਦੇਖੋ, ਤੁਸੀਂ ਇਕੱਲੇ ਆਉਂਦੇ ਹੋ ਕਿ ਨਾਲ ਕੋਈ ਹੋਰ ਵੀ ਹੁੰਦੇ ਜੀ ਮੁੰਡੇ?
ਹੁਣ ਨਾ, ਇਕੱਲੇ ਹੁੰਦੇ ਆ ਜੀ।
ਠੀਕ ਹੈ ਜੀ।
ਹਾਂਜੀ
ਆਹ ਦੇਖੋ ਬਾਈ, ਬਾਈ ਬਹੁਤ ਵਧੀਆ ਕੱਪੜਾ ਲੈ ਕੇ ਆਉਂਦਾ ਤੇ ਬਹੁਤ ਹੀ ਜਾਇਜ਼ ਲਾਉਂਦਾ ਗਾ। ਜੇ ਬਾਈ ਕਿਸੇ ਨੂੰ ਜ਼ਰੂਰਤ ਆ ਗਈ, ਕਿਸੇ ਨੇ ਲੈਣੀਆਂ ਹੁੰਦੀਆਂ ਗੀਆਂ ਦਰੀਆਂ, ਮਤਲਬ ਮ- ਮੰਜੇ ਵਾਸਤੇ ਕੱਪੜਾ।
ਹਾਂਜੀ। ਤੇ ਆਹ ਦਿਨ ਨੂੰ ਆਪਾਂ ਉਹਨਾਂ ਨਾਲ ਪਿੰਡਾਂ ਚੋਂ ਨੇ ਜਿਹੜੇ ਤੁਹਾਨੂੰ ਪਿੰਡ ਦੱਸਦੇ।
ਅੱਛਾ ਜੀ।
ਹਾਂਜੀ।
ਹਾਂ, ਤੇ ਬਾਈ ਤੋਂ ਬਾਈ ਤੁਸੀਂ ਲੈ ਸਕਦੇ ਹੋਗੇ ਤੇ ਬਾਈ ਬਹੁਤ ਹੀ ਜਾਇਜ਼ ਰੇਟਾਂ ਤੇ ਲਾਉਂਦਾ ਇਹ ਸਾਰੀਆਂ ਚੀਜ਼ਾਂ। ਆਹ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ। ਆਹ ਦੇਖੋ ਦੋਸਤੋ।
ਹੰਡਿਆਏ ਪਿੰਡ ਤੋਂ।
ਹਾਂ, ਲੈ ਤੋਂ ਬਾਈ। ਆਹ ਦੇਖੋ ਜੀ ਕਿੰਨਾ।
ਹਾਂਜੀ। ਸੇਲ ਦਾ ਕੰਮ ਕਰਦੇ ਨੇ।
ਹਾਂ, ਸੇਲ ਦਾ ਕੰਮ ਕਰਦੇ ਆ ਬਾਈ। ਆਹ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਦੇ ਕੱਪੜੇ ਆ ਬਾਈ ਕੋਲੇ, ਤੇ ਸਸਤੇ ਤੋਂ ਸਸਤੇ ਵੀ ਆ, ਮਹਿੰਗੇ ਤੋਂ ਮਹਿੰਗੇ ਵੀ ਆ ਬਾਈ ਕੋਲੇ, ਜਿਹੋ ਜਿਹਾ ਮਰਜ਼ੀ ਲੈ ਸਕਦੇ ਹੋ ਦੋਸਤੋ।
ਹਾਂਜੀ।
ਆਹ ਦੇਖੋ, ਇਹ ਬੈੱਡ ਦੀ ਚਾਦਰ ਜੀ?
ਇਹ ਰਜਾਈਆਂ ਰੇਸ਼ਮੀ।
ਅੱਛਾ, ਰੇਸ਼ਮੀ ਰਜਾਈਆਂ, ਠੀਕ ਆ, ਹਾਂ, ਰੇਸ਼ਮਾ ਜੀ।
ਰੇਸ਼ਮੀ ਰਜਾਈਆਂ। ਹਾਂਜੀ ਹਾਂਜੀ।
ਆਹ ਦੇਖੋ ਜੀ, ਬਾਕੀ ਜਦੋਂ ਵੀ ਕੋਈ ਚੀਜ਼ ਦੀ ਜ਼ਰੂਰਤ ਹੋਵੇ ਦੋਸਤੋ, ਤੁਸੀਂ ਐਤਵਾਰ ਨੂੰ ਆਪਣੇ ਕੱਸੋਪੱਤੀ ਧਰਮਸ਼ਾਲਾ ਦੇ ਵਿੱਚ ਆ ਕੇ ਚਾਹ ਚੌਕੇ ਲਿਆ ਸਕਦੇ ਹੋ।
ਚਾਓ
ਚੌਕੇ ਤੋਂ, ਪਿੰਡ ਚੌਕੇ ਐਤਵਾਰ ਨੂੰ ਲਾਉਂਦੇ ਆ ਤੇ ਬਾਕੀ ਪਿੰਡਾਂ 'ਚ ਜਿਹੜੇ ਚ ਬਾਈ ਲਾਉਂਦੇ ਆ ਸੇਲ, ਤੁਹਾਨੂੰ ਦੱਸ ਹੀ ਦਿੱਤਾ ਦੋਸਤੋ। ਤੇ ਆਹ ਦੇਖੋ ਬਾਈ ਕੋਲੇ ਬਹੁਤ ਹੀ ਵਧੀਆ ਕੱਪੜਾ।
ਲੋਹਗੜ੍ਹ ਵੀ ਖਰੀਦਦੇ ਹਾਂ ਆਪਾਂ।
ਹੂੰ, ਅੱਛਾ ਜੀ, ਲੋਹਗੜ੍ਹ।
ਲੋਹਗੜ੍ਹ ਤੀਹ ਰੁਪਏ ਕਿਲੋ ਖਰੀਦਦੇ ਆ।
ਠੀਕ ਹੈ ਜੀ।
ਰੂੰ ਸੌ ਰੁਪਏ ਕਿਲੋ ਖਰੀਦਦੇ ਆ।
ਠੀਕ ਹੈ।
ਹਾਂਜੀ।
ਅੱਛਾ, ਲੋਹਗੜ੍ਹ ਵਗੈਰਾ ਵੀ ਖਰੀਦ? ਹਾਂ ਦੋਸਤੋ, ਜੇ ਕਿਸੇ ਨੇ ਵੇਚਣਾ ਹੋਵੇ ਲੋਹਗੜ੍ਹ ਰੂੰ ਤਾਂ ਬਾਈ ਬਾਈ ਉਹਦਾ ਵੀ ਕੰਮ ਕਰਦੇ ਹੈਗੇ, ਖਰੀਦਦੇ ਹੈਗੇ, ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਖਰੀਦਦੇ ਆ ਜੀ, ਹਾਂਜੀ। ਹਾਂ। ਹਾਂਜੀ।
ਬਾਈ ਤੁਹਾਨੂੰ ਬਾਈ ਦਾ ਨੰਬਰ ਦੇ ਦਿੰਦੇ ਆਗੇ, ਮੋਬਾਈਲ ਨੰਬਰ ਕਿੰਨਾ ਗਾ?
ਚੁਰਾਨਵੇਂ ਛੇ ਸੌ ਤੇਤੀ ਬਹੱਤਰ ਨੌ ਸੌ ਨੱਬੇ।
ਚੁਰਾਨਵੇਂ ਛੇ ਸੌ ਤੇਤੀ ਬਹੱਤਰ ਨੌ ਸੌ ਨੱਬੇ।
ਹਾਂਜੀ।
ਤੇ ਆਹ ਬਾਈ ਜੀ ਦਾ ਨੰਬਰ ਆ ਜੀ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਤੇ ਐਤਵਾਰ ਵਾਲੇ ਦਿਨ ਬਾਈ ਪਿੰਡ ਚੌਕੀ ਤੁਸੀਂ ਬਾਈ ਨੂੰ ਮਿਲ ਸਕਦੇ ਹੋਗੇ, ਕੱਸੋਪੱਤੀ ਧਰਮਸ਼ਾਲਾ ਦੇ ਕੋਲ, ਲਾਲੀ ਡਾਕਟਰ ਦੀ ਦੁਕਾਨ ਕੋਲੇ ਆ ਬਾਈ। ਆਹ ਦੇਖੋ ਬਾਈ ਦਾ ਖੱਦਰ ਭੰਡਾਰ ਦਾ ਕੰਮ ਆ। ਤੇ ਬਾਕੀ ਜੀ ਸਕਰੀਨ ਤੇ ਨੰਬਰ ਚਲਾ ਦਿੰਦੇ ਆਗੇ ਤੁਹਾਡਾ, ਤੇ ਜਿਹਨੇ ਵੀ ਮਤਲਬ ਕੋਈ ਚੀਜ਼ ਲੈਣੀ ਹੋਈ ਜਾਂ ਮਤਲਬ ਰੂਮ ਵਗੈਰਾ ਵੇਚਣੀ ਹੋਈ ਤਾਂ ਤੁਹਾਡੇ ਨਾਲ ਕੰਟੈਕਟ ਕਰ ਲੈਣਗੇ, ਹਨਾ।
ਹਾਂਜੀ, ਠੀਕ ਹੈ। ਹਾਂ, ਫੋਨ ਕਰ ਸਕਦੇ ਆਪਾਂ।
ਹਾਂ, ਠੀਕ ਹੈ ਜੀ ਦੋਸਤੋ, ਧੰਨਵਾਦ ਜੀ ਤੁਹਾਡਾ ਵੀ।
ਧੰਨਵਾਦ।